ਉਹ ਭੈਣ ਚੋ ਗਰੀਬੀ ਚ ਆਉਣੀ ਆ, ਤੋੜ ਦਿੰਦੀ ਆ ਉਹ।
ਤੁਸੀਂ ਉਹ
ਨਹੀਂ, ਉਹ ਸਿੱਧੀ ਸਿੱਧੀ ਹੁੰਦੀ ਨਾ, ਜੇ ਉਹ ਮਾੜਾ ਜਿਹਾ ਏਦਾਂ ਕੱਟਦੇ ਕੁੱਟਦੇ ਨਾ।
ਘਰੇ ਗੱਡੀ ਦੀ ਐਂਟਰੀ ਕਰਵਾ ਕੇ ਹੁਣ ਜਾਂਦੇ ਪਏ ਹਾਂ ਅਸੀਂ ਸਲੀਕ ਵਾਲਿਆਂ ਦੇ ਹੁਸ਼ਿਆਰਪੁਰ ਕੋਟ ਪੈਂਟ ਤੇ ਕੁੜਤੇ ਪਜਾਮੇ ਬਣਵਾਉਣ। ਉਸ ਤੋਂ ਬਾਅਦ ਫਿਰ ਮੈਂ ਬੱਸ ਚੜ੍ਹਨਾ ਤੇ ਮੈਂ ਜਾਣਾ ਘਰ ਨੂੰ। ਘਰੇ ਬਹੁਤ ਗਾਲਾਂ ਪੈਂਦੀਆਂ ਪਈਆਂ ਤੇ ਵੀਡੀਓਜ਼ ਆਉਂਦੀਆਂ ਰਹਿਣਗੀਆਂ, ਇਹਦੀ ਟੈਨਸ਼ਨ ਨਾ ਲਿਓ, ਸੱਟੀ ਜਾਣੀਆਂ ਆਪਾਂ, ਬਸ ਸਬਸਕ੍ਰਾਈਬ ਵਾਲਾ ਗੇੜਾ ਦੇ ਦਿਓ। ਹੁਣ ਆ ਗਏ ਜੀ ਅਸੀਂ ਕੁੜਤੇ ਪਜਾਮੇ ਦਾ ਨਾਪ ਦੇਣ। ਆ ਲੈ ਮੁੰਡਾ ਸਾਡਾ ਯੋ।
ਲੈਣਾ ਹਨਾ? ਓਕੇ, ਠੀਕ ਹੈ ਭਾਈ, ਲਾਈਟ ਜੇ ਕਲਰ ਦਿਖਾਇਓ। ਤੇ ਇੱਕ ਆਹ ਮੈਂ ਮੁੰਡੇ ਨੇ ਮੈਨੂੰ ਫੋਟੋ ਭੇਜੀ ਸੀਗੀ, ਮੈਂ ਤੁਹਾਨੂੰ ਵਿਖਾਉਣਾ। ਇਹ ਸੇਮ ਸਟਾਈਲ ਆਪਾਂ ਉਹੀ ਬਣਾਉਣਾ ਆ ਜਿੱਦਾਂ।
ਜੇਬਾਂ ਜੂਬਾਂ ਲਾ ਕੇ ਕੁੜਤਾ।
ਆਹ ਦੇਖੋ।
ਕਾਲਰ।
ਹਾਂਜੀ, ਆਹ ਦੇ ਜਿੱਦਾਂ ਆਹ ਕਲਰ ਹੈਗਾ ਆਪਣੇ ਕੋਲ ਇੱਕ ਦਾ ਮਾੜਾ ਜਿਹਾ।
ਇਹ ਭਾਜੀ ਕਲਰ ਹੈਗਾ।
ਆਹ ਆ ਉਹਦੇ ਕੋਲ, ਆਹ ਵੀ ਕੱਪੜਾ ਤਾਂ ਸੋਹਣਾ ਹੈ।
ਸੋਹਣਾ ਕੱਪੜਾ।
ਇਹ ਹੁਣ ਚੱਲ ਆਹ ਦੇ ਇਹਦੇ ਨਾਲ ਦਾ ਹੀ ਆ, ਥੋੜਾ ਹੀ ਲਾਈਟ ਆ। ਹਾਂ। ਹੈਂ? ਕਿਉਂ ਪਸੰਦ ਨਹੀਂ? ਸਹੀ ਹੈ, ਠੀਕ ਲੱਗਦਾ। ਆਹੋ।
ਹਾਂਜੀ,
ਚਿਕਨ ਦੇ
ਠੀਕ ਹੈ।
ਇੱਕ ਸਿੰਪਲ ਕੁੜਤਾ ਪਜਾਮਾ ਚਾਹੀਦਾ ਜਿਹੜਾ
ਭਾਈ, ਇੱਕ ਆਹੀ ਕੱਟ ਦਿਓ ਤੁਸੀਂ ਬਸ। That's it. ਹੁਣ ਕੋਟ ਪੈਂਟ ਦਿਖਾਓ।
ਰੈਡੀਮੇਡ ਤਾਂ ਮਿਲ ਉਹਦੇ ਨਾਲ।
ਬੋਰ ਤਾਂ ਨਹੀਂ ਹੁੰਦਾ ਪਿਆ? ਬੋਰ ਤਾਂ ਨਹੀਂ ਹੁੰਦਾ ਪਿਆ? ਸਹੀ ਆ।
ਮੈਂ ਰੈਡੀਮੇਡ ਲੈ ਕੇ ਗਿਆ।
ਕੋਈ ਨਹੀਂ, ਦੇਖ ਲਓ ਰੈਡੀਮੇਡ।
ਟਾਈਮ ਲੱਗੀ ਜਾਂਦਾ।
ਪੈਸੇ ਜੇ ਤੁਸੀਂ ਸਟਿਚਿੰਗ ਕਰਾਉਂਦੇ ਹੋ, ਉਹਦੀ ਫਿਟਿੰਗ ਵਗੈਰਾ ਵਧੀਆ ਹੈ।
ਹਾਂਜੀ, ਨਹੀਂ ਨਹੀਂ, ਮੈਂ ਸਟਿਚਿੰਗ ਕਰਾਉਣੀ।
ਇਹਦਾ ਤਾਂ ਸਟਿਚਿੰਗ ਕਰਾਉਣਾ।
ਦੋ ਬਣਾਉਣੇ ਮੈਂ, ਇੱਕ ਤਾਂ ਵੈਡਿੰਗ ਲਈ ਆ।
ਕੀਤਾ ਸਿਲੈਕਟ ਫਿਰ।
ਇਹ ਵਿਆਹ ਲਈ।
ਜਿੱਦਾਂ ਮਰਜ਼ੀ ਤੁਸੀਂ, ਉਹ ਤੁਹਾਡੀ ਚੋਇਸ ਆ।
ਇਹ ਤਾਂ ਟਾਈ ਕਰੀ ਚੱਲੂਗੀ, ਇਹ ਵੈਸੇ ਹੀ ਲਾਈ?
ਟਾਈ ਤਾਂ ਜਿਹੜੇ ਮਰਜ਼ੀ ਕਲਰ ਦੀ ਤੁਸੀਂ ਲਾ ਲਓ।
ਇਹ ਵੈਸੇ ਹੀ ਲਾਈ।
ਇਹ ਤਾਂ ਵੈਸੇ ਲੱਗੀ ਹੈ।
ਇਹ ਕੱਪੜਾ ਕਿਹੜਾ ਉਹੀ ਹੈ ਨਾ? ਅੱਛਾ, ਉਹ ਤਾਂ ਸੱਚ ਸ਼ੀਸ਼ਾ ਜਿਹਾ ਮੂਹਰੇ।
ਕੱਪੜਾ ਉਹੀ ਹੈ ਜਿਹੜਾ ਮੈਂ ਤੁਹਾਨੂੰ ਦਿਖਾਇਆ।
ਸ਼ੇਰਵਾਨੀ, ਲਹਿੰਗਾ।
ਤੇ ਉਹ ਤਾਂ ਕੱਪੜਾ ਕੱਟਤਾ ਉਹਨੇ ਪਤਾ ਨਹੀਂ।
ਟੂ ਪੀਸ ਕਿੱਦਾਂ ਦਾ?
ਸਕਦੇ ਹੋ ਕਰੀਮ ਦੇ ਉੱਪਰ ਟੋਨ ਟੂ ਟੋਨ ਜਾ ਸਕਦੇ ਹੋ। ਇਹ ਫੁੱਲ ਐਮਬ੍ਰੋਇਡਰਡ ਆ।
Full hand embroidery है sir.
ਆਪਣੇ ਕੋਲ ਟਾਈਮ ਕਿੰਨਾ ਹੈਗਾ ਬੱਚੇ?
ਮੇਰੀ ਆਹ ਮੈਂ ਪਾਉਣੀ ਆ,
ਠੀਕ ਆ, 15 ਕੁ ਦਿਨ ਦਾ ਟਾਈਮ ਹੋ ਗਿਆ ਨਾ ਆਪਣੇ ਕੋਲ।
ਬਾਕੀ ਸਾਰਾ ਮੈਨੂੰ ਚਾਹੀਦਾ ਆ 12 ਤਰੀਕ ਤੱਕ ਮੇਰੇ ਆਹ 19 ਨੂੰ ਵੀ ਆ ਜਾਵੇ, ਕੋਈ ਚੱਕਰ 18 ਨੂੰ ਜਿੱਦਾਂ ਮਿਲ
ਨੋ ਪ੍ਰੋਬਲਮ, ਨੋ ਪ੍ਰੋਬਲਮ।
Sir जी, मैं
ਜਾਵੇ।
ਮਤਲਬ ਠੀਕ ਇਹ ਤੁਸੀਂ ਇਹਨਾਂ ਨੂੰ ਨਾ ਇਸ ਟਾਈਪ ਦੇ ਟੋਨ ਟੂ ਟੋਨ ਕਨਸੈਪਟ ਦਿਖਾਣੇ ਆ ਅਮਿਤ ਜੀ।
5 मिनट करता हूँ, मेरे पास क्लाइंट है, मेरे पास क्लाइंट है भैया। ठीक है।
ਭਾਈ ਦਾ ਪ੍ਰੈਫਰੈਂਸ ਹੈਗੀ ਥੋੜੇ ਵਾਈਟ ਵਿੱਚ ਸੀਗਾ।
ਹਾਂ, ਕਰੀਮ ਵਾਈਟ ਦੇ ਵਿੱਚ, ਜਸਟ ਲਾਈਕ this one.
ਕਰੀਮ ਵਾਈਟ ਉਹੀ ਚਾਹੀਦਾ ਕਿਉਂਕਿ ਉਹੀ
ਕਰੀਮ
ਇਹਦੇ ਵਿੱਚ
ਜਚਣਾ
ਵਾਈਟ ਦੇ
ਇਸ ਟਾਈਪ ਦੀ ਟੋਨ ਚਾਹੀਦੀ ਹੈ ਨਾ ਤੁਹਾਨੂੰ,
ਵਾਈਟ ਜਾਂ ਆਫ ਵਾਈਟ
ਜਿੱਦਾਂ ਆਹ ਹੈਗਾ ਟੋਨ।
तो आई मैम की आउटफिट का कलर कौन सा है?
ਉਹਨਾਂ ਦਾ ਹੈਗਾ ਆ। ਆਹੀ ਕਲਰ ਆ,
मेरी मैम के आउटफिट का कलर देखो।
ਮੇਰਾ ਖਿਆਲ ਹੌਟ ਪਿੰਕ ਆ ਨਾ, ਮੈਜੈਂਟਾ ਟਾਈਪ ਆ ਕੁਝ।
ਮਜੈਂਟਾ ਆ।
ਭਾਈ ਆ ਬੁੱਕ 'ਚ ਵੀ ਫੋਟੋ ਮੈਂ
नहीं नहीं सर, ये तो वैसे स्केच है।
ਆਹੀ ਆ ਭਰਾਵਾ, ਇਹ ਤਾਂ ਖੱਬੇ ਪਾਸੇ ਦੇਖ ਲੈ ਫੋਟੋ ਜਿੱਦਾਂ।
ਆ ਸ਼ੇਰਵਾਨੀ ਆਪਣੇ ਕੋਲ ਸੀ,
ਠੀਕ ਹੈ।
ਇਹਦੇ ਥੱਲੇ ਕਲੀ ਵਾਲਾ ਕੁਰਤਾ ਹੈ,
ਕਲੀ ਵਾਲਾ ਕਿਵੇਂ?
ਫਰੋਕ ਸਟਾਈਲ ਕੁਰਤਾ ਚੱਲ ਸਟ੍ਰੇਟ ਪਾ ਲਓ ਤੁਸੀਂ, ਉਹ ਤੁਹਾਡੀ ਚੋਇਸ ਹੈ।
ਉਹ ਨਹੀਂ ਕਰਨਾ ਕੋਈ ਫਰੋਕ ਨਹੀਂ।
ਇਹ ਪੂਰਾ ਇਹਦੇ ਪੱਲੇ ਤੇ ਪੂਰਾ ਫੋਰ ਸਾਈਡ ਕੰਮ ਹੋਇਆ ਹੈ, ਉਹ ਅਸੀਂ ਇਸ ਕਲਰ ਦੇ ਅੰਦਰ ਪਾ ਸਕਦੇ ਹਾਂ। ਗੋਲਡਨ ਦੀ ਜਗ੍ਹਾ ਤੇ ਅਸੀਂ ਮਜੰਟਾ ਪਾ ਸਕਦੇ ਹਾਂ, ਹੌਟ ਪਿੰਕ ਜਿਹਨੂੰ ਅਸੀਂ ਕਹਿੰਦੇ ਕਲਰ। ਪੱਲੇ ਤੇ ਇਹ ਵਾਲਾ
ਸ਼ੇਰਵਾਨੀ ਵੀ ਬਣਦੀ ਹੈ। ਇਹ ਸਭ ਤੋਂ ਸੁਪਰ ਡਿਜ਼ਾਈਨ ਹੈ ਸਭ ਮਿਸ਼ਰਾ ਜੀ।
ਜੁੱਤੀ ਤੁਸੀਂ ਆਪ ਲੈਣੀ ਹੈ,
ਬਣਵਾਉਣੀ ਆ,
ਜੁੱਤੀਆਂ ਵੀ ਦਿਖਾਈ ਦਿਓ, ਹੈਗੀ ਇੱਥੇ ਬਣਾਉਂਦੇ ਆ।
ਬਣਾਉਣੀ ਆ ਉਹਦੇ ਨਾਲ।
बनानी जुत्ती जो है वो आइवरी कलर की बनेगी, डोरी वर्क में मिलती है।
ਇਹਦੇ ਨਾਲ
मैं दिखा शायद मेरे पास पिक्चर्स
ਦਿਖਾਓ। ਮਾਲਾ ਮਾਲਾ ਜ਼ਰੂਰੀ ਹੈ, ਮਾਲਾ ਕਰਨਾ
है।
ਮੈਨੂੰ ਪਤਾ ਨਹੀਂ ਤਾਂ ਮੈਂ
ਮਾਲਾ ਫਿਰ ਵੀ
ਲੈਣ ਦਾ। ਇਹ ਕਿਹੜਾ ਇੱਕ ਵਾਰੀ ਆਉਣਾ, ਹਲੇ ਮੇਰਾ ਵਿਆਹ ਆਉਣਾ ਫੇਰ ਸਮਾਉਣੇ।
Most welcome sir, most welcome.
ਮੁੰਡਾ ਬੋਰ ਹੋ ਗਿਆ ਸਾਡੇ ਨਾਲ ਆ ਕੇ।
ਟੋਟਲ ਦੱਸੋ ਪਹਿਲਾਂ ਸ਼ੇਰਵਾਨੀ ਦਾ।
तो बिठा के सारा डिस्कशन करना चाह रहा था। देखो, नहीं, उन्होंने लेना है, नहीं नहीं, कोई बात नहीं है। कहने का मतलब आपको बुला ही मैं इसीलिए रहा था कि सारी चीज़ें कैसे प्लान करें, कि LOI भी साइन होके आ जाए और कैसे प्लान करें सारी चीज़ें।
ਹੈਂ, ਜ਼ੂਮ ਹੀ ਨਹੀਂ ਕਰਦਾ ਹੈਗਾ। ਮੈਂ ਹੋ ਗਿਆ ਲੇਟ ਬਹੁਤ ਜ਼ਿਆਦਾ ਘਰ ਨੂੰ ਜਾਣ ਨੂੰ। 2 ਘੰਟਿਆਂ ਤੋਂ ਬੰਦਿਆਂ ਦੇ ਸਾਡੇ ਨਾਪ ਚੱਲ ਰਹੇ ਆ, ਬੰਦੇ ਹੀ ਇੰਨੇ ਆ। ਬਿੱਲ ਬਣ ਗਿਆ ਲੱਖ ਦੇ ਨੇੜੇ, 100 ਰੁਪਈਆ ਘੱਟ ਲੱਖ ਦਾ ਬਣ ਹੀ ਗਿਆ। ਚਲੋ ਜੀ, ਇਸੇ ਕਰਕੇ ਮੈਂ ਵਿਆਹ ਨਹੀਂ ਕਰਾਉਂਦਾ ਹਨਾ। ਅਸੀਂ ਤਾਂ ਸੋਫਿਆਂ ਤੇ ਬਹਿ ਗਏ। ਹਾਂ, ਬੰਦਾ ਸਾਡਾ ਆਪਣੀ ਸ਼ਕਲ ਦੇਖ ਰਿਹਾ ਬਾਰ-ਬਾਰ। ਸ਼ੀਸ਼ੇ ਹੀ ਇਦਾਂ ਦੇ ਆ। ਟਾਈਮ ਕਾਫੀ ਹੋ ਗਿਆ, ਚੱਲੇ ਹੁਣ ਅਸੀਂ। ਖੜੀ ਆ ਰਾਣੀ ਸੁੰਦਰਾ ਝੋਟਾ।
ਹਾਂਜੀ, ਆਦਮਪੁਰ।
ਆਦਮਪੁਰ ਚੱਲ।
ਆ ਲਿਬੜ ਗਈ ਸਾਰੀ। ਚਲੋ। ਖਾ ਪੀ ਕੇ ਆਪਾਂ ਚੱਲ ਪਏ ਜੀ ਲੁਧਿਆਣੇ ਵੱਲ ਨੂੰ ਆਦਮਪੁਰ ਤੋਂ, ਤੇ ਆਪਾਂ ਚਲੀਏ, ਲੇਟ ਬਹੁਤ ਹੋ ਗਿਆ ਮੈਂ। ਲੁਧਿਆਣੇ ਪਹੁੰਚ ਗਏ ਮਿੱਤਰੋ, ਇੱਥੋਂ ਸ਼ਹਿਰ ਦੀ ਬੱਸ ਫੜਾਂਗੇ ਤੇ ਉੱਥੋਂ ਸਿੱਧਾ ਆਪਣੇ ਪਿੰਡ। ਤੇ ਨਜ਼ਾਰੇ ਲਿਆ ਕਰੋ। ਬਲੌਗ ਇੱਥੇ ਆਪਾਂ ਖਤਮ ਕਰਦੇ ਹਾਂ। ਜ਼ਿੰਦਗੀ ਨੂੰ ਮਾਣੋ, ਇੰਜੋਏ ਕਰੋ, ਨਜ਼ਾਰੇ ਲਿਆ ਕਰੋ ਜ਼ਿੰਦਗੀ ਦੇ। ਦੁੱਖ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਆ, ਮੈਂਟਲੀ ਸਟ੍ਰੈਸ ਨਾ ਲਓ, ਜ਼ਿੰਦਗੀ ਨੂੰ ਇੰਜੋਏ ਕਰੋ ਜਿੱਦਾਂ ਦੀ ਵੀ ਹੈਗੀ ਆ। ਦੁੱਖ ਹਰੇਕ ਦੀ ਜ਼ਿੰਦਗੀ ਦੇ ਵਿੱਚ ਆ, ਦੁੱਖਾਂ ਦੇ ਨਾਲ ਜ਼ਿੰਦਗੀ ਨਹੀਂ ਨਿਕਲਦੀ। ਐਵੇਂ ਨਹੀਂ ਕਹਿੰਦੇ ਹੁੰਦੇ ਕਿ ज़िंदगी ज़िंदा दिली का नाम है, मुर्दा दिल क्या खाक जिया करते हैं। ਜਿੱਦਾਂ ਦੀ ਵੀ ਆ, ਨਜ਼ਾਰੇ ਲਓ ਮਿੱਤਰੋ, ਟੈਨਸ਼ਨਾਂ ਲੈ ਕੇ ਕੁਛ ਨਹੀਂ ਹੋਣਾ। ਬਲੌਗ ਦੇਖਿਆ ਕਰੋ ਆਪਣੇ ਤੇ ਖੁਸ਼ ਰਿਹਾ ਕਰੋ। ਰੱਬ ਅੱਗੇ ਇਹੀ ਅਰਦਾਸਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਹ ਵੀਰੇ, ਭਰਤ ਨਗਰ ਛੱਡ ਦੂੰਗਾ।